ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੈਂਡਸ, ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਪੰਜਾਬ ਵਿੱਚ ਲਗਾਤਾਰ ਬਾਰਿਸ਼ਾਂ ਦੇ ਕਾਰਨ ਬਹੁਤ ਜ਼ਿਆਦਾ ਹੜ੍ਹ ਆ ਚੁੱਕੇ ਨੇ। ਪਾਣੀ ਦਾ ਜਿਹੜਾ ਆ ਉਹ ਸੰਭਾਲ ਨਹੀਂ ਹੋ ਰਹੀ। ਦਰਿਆਵਾਂ ਦਾ ਪਾਣੀ ਪਿੰਡਾਂ ਨੂੰ ਜਾ ਰਿਹਾ, ਨਹਿਰਾਂ ਦਾ ਪਾਣੀ ਪਿੰਡਾਂ ਨੂੰ ਜਾ ਰਿਹਾ। ਸਾਰੇ ਪਿੰਡ ਡੁੱਬ ਚੁੱਕੇ ਆ। ਦਰਿਆਵਾਂ ਦੇ ਨੇੜੇ ਤੇ ਕਰੋੜਾਂ ਦੀਆਂ ਕੋਠੀਆਂ ਵੀ ਡੁੱਬ ਚੁੱਕੀਆਂ ਨੇ ਤੇ ਉੱਥੇ ਤਾਂ ਹੋਣਾ ਹੀ ਆਮ ਜਨਜੀਵਨ ਵੀ ਬਹੁਤ ਜ਼ਿਆਦਾ ਅਸਤ ਵਿਅਸਤ ਹੋ ਚੁੱਕਿਆ। ਜਿਹੜਾ ਦਿਹਾੜੀਦਾਰ ਬੰਦਾ ਆ, ਉਹ ਤਾਂ ਬਿਲਕੁਲ ਇਸ ਹੜ੍ਹਾਂ ਦੀ ਮਾਰ ਵਿੱਚ ਆ ਚੁੱਕਾ। ਨਾ ਸ਼ਹਿਰਾਂ ਵਿੱਚ ਦਿਹਾੜੀਆਂ ਲੱਗ ਰਹੀਆਂ ਇਨਸਾਨਾਂ ਦੀਆਂ, ਕੋਈ ਬਹੁਤ ਮਜ਼ਦੂਰ ਖਾਲੀ ਪਏ ਆ, ਕਿਉਂਕਿ ਲਗਾਤਾਰ ਝੜੀਆਂ ਹੋਣ ਕਾਰਨ ਕੰਮ ਵੀ ਬੰਦ ਪਏ ਆ ਅਤੇ ਬਹੁਤ ਹੀ ਇਸ ਤਰ੍ਹਾਂ ਮਾੜੇ ਹਾਲਾਤ ਚੱਲ ਰਹੇ ਆ ਪੰਜਾਬ ਦੇ ਵਿੱਚ ਅਤੇ ਬਹੁਤ ਤਰਸਯੋਗ ਹਾਲਤ ਬਣੀ ਹੋਈ ਆ ਸਾਰੇ ਪਾਸੇ ਅਤੇ ਦੁੱਖ ਬਹੁਤ ਲੱਗਦਾ ਆ। ਵੈਸੇ ਕਿਰਪਾ ਬਾਬੇ ਨਾਨਕ ਦੀ ਕਿ ਉਸ ਦੇ ਸਿੱਖ ਹਾਂ ਅਸੀਂ ਅਤੇ ਆਪਣਾ ਮਨ ਬਹੁਤ ਮਜ਼ਬੂਤ ਕਰਕੇ ਨਾਲ ਡਟੇ ਹੋਏ ਆ। ਸਾਡੀ ਸਾਰੀ ਸੰਗਤ, ਜੋ ਵੀ ਸਾਡੀ ਸਿੱਖ ਕਮਿਊਨਿਟੀ ਆ, ਸਾਰੇ ਲੱਗੇ ਹੋਏ ਨੇ ਆਪਣਾ ਆਪ ਪੂਰਾ ਜ਼ੋਰ ਲਾਉਣ ਵਾਸਤੇ ਅਤੇ ਵਾਹਿਗੁਰੂ ਉਹਨਾਂ ਸਾਰੇ ਭੈਣ ਭਰਾਵਾਂ ਨੂੰ ਬਹੁਤ ਸਾਰੀ ਚੜ੍ਹਦੀ ਕਲਾ ਬਖਸ਼ਣ ਅਤੇ ਇਸ ਤਰ੍ਹਾਂ ਹੀ ਸੇਵਾ ਕਰਨ ਦਾ ਹੋਰ ਬਲ ਬਖਸ਼ਣ। ਪਰ ਸਰਕਾਰਾਂ ਨੇ ਹੋਰ ਹੋਰ ਬਾਕੀ ਸਾਰੇ ਸੂਬਿਆਂ ਨੇ ਕਿਸੇ ਨੇ ਸਾਰ ਨਹੀਂ ਲਈ, ਜਿਹੜਾ ਵੱਡਾ ਦੁੱਖ ਲੱਗਦਾ ਏ। ਤਰਾਸਦੀ ਤਾਂ ਚਲੋ ਸਭ 'ਤੇ ਆਉਂਦੀ ਆ, ਇਸ ਤਰ੍ਹਾਂ ਦੀਆਂ ਆਫਤਾਂ ਆਉਂਦੀਆਂ ਨੇ, ਪਰ ਖਾਲਸਾ ਤਾਂ ਹਰ ਇੱਕ ਜਗ੍ਹਾ 'ਤੇ ਪਹੁੰਚ ਜਾਂਦਾ। ਪਰ ਅੱਜ ਜੇ ਪੰਜਾਬ ਨੂੰ ਲੋੜ ਪਈ ਆ ਤਾਂ ਮੇਰੇ ਖਿਆਲ ਨਾਲ ਕੋਈ ਕਿਸੇ ਨੇ ਬਾਂਹ ਨਹੀਂ ਫੜੀ, ਸਿਰਫ ਉਹ ਗੁਰੂ ਨਾਨਕ ਦੇ ਸਿੱਖਾਂ ਤੋਂ ਇਲਾਵਾ ਕਿਸੇ ਨੇ ਬਾਂਹ ਨਹੀਂ ਫੜੀ। ਪਰ ਇਹ ਯੋਧੇ ਸਿੱਖ ਪਤਾ ਨਹੀਂ ਕਿੱਥੋਂ ਆ ਜਾਂਦੇ ਨੇ, ਜਿਨ੍ਹਾਂ ਬੱਚਿਆਂ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਕੰਮ ਨਹੀਂ ਕਰਦੇ, ਕਾਰ ਨਹੀਂ ਕਰਦੇ, ਵਿਹਲੜ ਰਹਿੰਦੇ ਨੇ, ਉਹੀ ਸਾਰੀ ਪੰਜਾਬ ਨੂੰ ਅੱਜ ਸੰਭਾਲ ਰੱਖਿਆ, ਆਪਣੀਆਂ ਬਾਹਾਂ 'ਤੇ ਚੁੱਕ ਰੱਖਿਆ ਸਾਰੇ ਪੰਜਾਬ ਨੂੰ ਅਤੇ ਸਾਰੀ ਮਨੁੱਖਤਾ ਨੂੰ। ਕਿਤੇ ਕੋਈ ਜਾਨਵਰ ਭੁੱਖਾ ਨਹੀਂ ਕਿਤੇ। ਮੈਂ ਕਹਿੰਦੀ, ਮੈਂ ਵੀਡੀਓ ਦੇਖਦੀ ਹਾਂ, ਕਿਤੇ ਕੁੱਤਾ ਕੋਈ ਚੜ੍ਹਿਆ ਕਿਸੇ ਇੱਕ ਤੂੜੀ ਦੇ ਕੁੱਪ 'ਤੇ ਚੜ੍ਹਿਆ, ਉਹਨੂੰ ਵੀ ਬਿਸਕੁਟ ਖਿਲਾ ਰਹੇ ਆ। ਕੋਈ ਮੱਝਾਂ ਰੁੜਦੀਆਂ ਆ ਰਹੀਆਂ, ਉਹਨਾਂ ਨੂੰ ਬਚਾ ਰਹੇ ਆ। ਕਿੰਨਾ ਕੁਛ ਹੋ ਗਿਆ ਕਿ ਦੇਖੋ, ਕਹਿ ਦਿੰਦੇ ਨੇ ਹੱਦਾਂ ਟੁੱਟ ਜਾਂਦੀਆਂ ਨੇ, ਕੁਦਰਤ ਦੇ ਅੱਗੇ ਸਾਡੀਆਂ ਕੋਈ ਹੱਦਾਂ ਨਹੀਂ ਰਹਿੰਦੀਆਂ। ਸਾਡਾ ਲਹਿੰਦਾ ਪੰਜਾਬ ਅਤੇ ਚੜ੍ਹਦਾ ਪੰਜਾਬ ਇਕਜੁੱਟ ਹੋ ਕੇ ਲੱਗੇ ਹੋਏ ਨੇ ਇੱਕ ਦੂਸਰੇ ਨਾਲ ਹਿੰਮਤ ਕਰਕੇ ਜੁਟਾਉਣ ਵਾਸਤੇ ਅਤੇ ਬਹੁਤ ਹੀ ਇਹ ਭਿਆਨਕ ਰੂਪ ਹੈ ਜੋ ਪੰਜਾਬ ਨੂੰ ਅੱਜ ਪਰਮਾਤਮਾ ਨੇ ਦਿਖਾਇਆ। ਪਰ ਫਿਰ ਵੀ ਅਸੀਂ ਸਾਰੇ ਅਰਦਾਸ ਕਰਦੇ ਹਾਂ ਉਸ ਪਰਮਾਤਮਾ ਦੇ ਅੱਗੇ, ਹੇ ਸੱਚੇ ਪਾਤਸ਼ਾਹ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਸੱਚੇ ਪਾਤਸ਼ਾਹ ਜੀ, ਜੋ ਇਹ ਆਫਤ ਆਈ ਹੈ ਉਹ ਜਲਦੀ ਤੋਂ ਜਲਦੀ ਤੁਸੀਂ ਠੀਕ ਕਰੋ। ਕੋਈ ਨਹੀਂ, ਦੁੱਖ ਸੁੱਖ ਆਉਂਦੇ ਹੀ ਰਹਿੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਤੋਂ ਵੱਡਾ ਤਾਂ ਕੋਈ ਦੁੱਖ ਨਹੀਂ ਨਾ, ਜਿਨ੍ਹਾਂ ਨੇ ਚਾਰੇ ਪੁੱਤ ਗਵਾ ਕੇ ਵੀ ਆਪਣੇ ਜੈਕਾਰਾ ਬੁਲਾਇਆ ਸੀ। ਅਸੀਂ ਉਸ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਾਂ, ਅਸੀਂ ਇੰਨੀ ਛੇਤੀ ਡੋਲਦੇ ਨਹੀਂ ਹਾਂ। ਅਸੀਂ ਫਿਰ ਮੁੜ ਵਸੇਬੇ 'ਚ ਆਵਾਂਗੇ, ਫਿਰ ਖੜ੍ਹੇ ਹੋਵਾਂਗੇ ਅਤੇ ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣਗੇ, ਆਪਣਾ ਮਿਹਰ ਭਰਿਆ ਹੱਥ ਸਿਰ 'ਤੇ ਰੱਖਣਗੇ। ਇਹੋ ਜਿਹੀਆਂ ਆਫਤਾਂ ਸਾਨੂੰ ਕੁਛ ਨਹੀਂ ਕਹਿ ਸਕਦੀਆਂ। ਜੇ ਕਹਿਣਗੇ ਕੋਈ ਖਾਲਸਾ ਮਿਟਾ ਦੇਗਾ, ਖਾਲਸਾ ਕਦੀ ਵੀ ਨਹੀਂ ਮਿਟ ਸਕਦਾ। ਸਰਕਾਰਾਂ ਜੋ ਮਰਜ਼ੀ ਜ਼ੋਰ ਲਾ ਲੈਣ, ਚਾਹੇ ਆਸੇ ਪਾਸੇ ਵਾਲੇ ਸੂਬਿਆਂ ਵਾਲੇ ਜੋ ਮਰਜ਼ੀ ਲਾ ਲੈਣ, ਹੜ੍ਹ ਲਿਆ ਲੈਣ, ਜੰਗਾਂ ਲਾ ਲੈਣ, ਜੋ ਮਰਜ਼ੀ ਕਰ ਲੈਣ, ਇੱਥੇ ਜੋ ਮਰਜ਼ੀ ਕਰ ਲੈਣ, ਇੱਥੇ ਇਹ ਪੰਜਾਬ ਜਿਹੜਾ ਹੈ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਨੂੰ ਕਦੀ ਵੀ ਕੋਈ ਨੁਕਸਾਨ ਨਹੀਂ ਹੋ ਸਕਦਾ। ਜਿਹੜਾ ਖੁਦ ਸਭ ਦੀ ਮਦਦ ਕਰਦਾ, ਹੈਲਪ ਕਰਨ ਵਾਲਾ, ਉਹਦਾ ਕਦੀ ਵੀ ਨੁਕਸਾਨ ਨਹੀਂ ਹੋ ਸਕਦਾ। ਅਤੇ ਆਓ ਮੇਰੇ ਭੈਣ ਭਰਾ ਸਾਰੇ ਆਪਾਂ ਅੱਜ ਪੰਜਾਬ ਵਾਸਤੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀਓ, ਜਿਨ੍ਹਾਂ ਦੇ ਘਰ ਉੱਜੜ ਚੁੱਕੇ ਨੇ, ਜਿਨ੍ਹਾਂ ਦੀਆਂ ਪੈਲੀਆਂ ਉੱਜੜ ਚੁੱਕੀਆਂ ਨੇ, ਅੱਜ ਸਾਰੇ ਬਹੁਤ ਹੈਲਪ ਕਰ ਰਹੇ ਨੇ। ਜਿੰਨਾ ਚਿਰ ਉਹ ਮੁੜ ਵਸੇਬੇ 'ਚ ਨਹੀਂ ਆ ਜਾਂਦੇ, ਜਿੰਨਾ ਚਿਰ ਉਹਨਾਂ ਦੀਆਂ ਫਸਲਾਂ ਦੁਬਾਰਾ ਹਰੀਆਂ ਭਰੀਆਂ ਨਹੀਂ ਹੋ ਸਕਦੀਆਂ, ਜਿੰਨਾ ਚਿਰ ਉਹ ਖੁਦ ਅਨਾਜ ਬੀਜ ਕੇ ਖਾ ਨਹੀਂ ਸਕਦੇ ਜਾਂ ਉਹਨਾਂ ਦਾ ਮੁੜ ਸਟੈਂਡ ਨਹੀਂ ਹੋ ਸਕਦੇ, ਤਾਂ ਓਨਾ ਦੇਰ ਅਸੀਂ ਉਹਨਾਂ ਦਾ ਪੂਰਾ ਸਾਥ ਦੇਣਾ ਹੈ। ਦੇਖੋ ਕਿੱਡੇ ਕਿੱਡੇ ਵੱਡੀਆਂ ਕੋਠੀਆਂ ਰੁੜ ਗਈਆਂ ਨੇ, ਚੌਲਾਂ ਦੇ ਜਿਹੜੇ ਭਰੇ ਭੰਡਾਰ ਜਿਨ੍ਹਾਂ ਦੇ ਕੋਲ ਰਹਿ ਗਿਆ, ਕਿਤੇ ਕਿੱਲੋ ਚੌਲ ਤੱਕ ਨਹੀਂ ਉਹਨਾਂ ਕੋਲ ਬਚੇ, ਕੋਈ ਆਪਣੇ ਡਾਕੂਮੈਂਟਸ ਨਹੀਂ ਬਚੇ, ਕੋਈ ਉਹਨਾਂ ਕੋਲ ਕਾਗਜ਼ ਪੱਤਰ ਨਹੀਂ ਬਚੇ, ਉਹਨਾਂ ਕੋਲ ਸੰਭਾਲਣ ਦਾ ਵੀ, ਆਪਣੇ ਆਪ ਨੂੰ ਸੰਭਾਲਣ ਦਾ ਵੀ ਉਹਨਾਂ ਕੋਲ ਕੋਈ ਮੌਕਾ ਨਹੀਂ ਮਿਲਿਆ। ਜੋ ਵੀ ਸੀਗਾ ਸਭ ਰੁੜ ਗਿਆ। ਬਹੁਤ ਦੁੱਖ ਲੱਗਦਾ ਵੀਡੀਓਜ਼ ਦੇਖ ਦੇਖ ਕੇ, ਮੇਰੇ ਕੋਲ ਤਾਂ ਵੇਖੀਆਂ ਵੀ ਨਹੀਂ ਜਾਂਦੀਆਂ। ਅਤੇ ਕੋਈ ਨਾ, ਕੋਈ ਗੱਲ ਨਹੀਂ ਭੈਣ ਭਰਾਵੋ, ਅਸੀਂ ਤੁਹਾਡੇ ਨਾਲ ਹਾਂ। ਅਸੀਂ ਜਿਹੜੇ ਨਹੀਂ ਹੈਲਪ ਕਰ ਸਕਦੇ, ਮੇਰੇ ਵਰਗੇ ਜਿਹੜੇ ਘਰੇ ਬੈਠੀਆਂ ਨੇ ਬੀਬੀਆਂ ਭੈਣਾਂ, ਅਸੀਂ ਸਿਰਫ ਅਰਦਾਸ ਕਰ ਸਕਦੇ ਹਾਂ ਤੁਹਾਡੇ ਵਾਸਤੇ ਦਿਲੋਂ।
ਆਓ ਸਾਰੇ ਅਰਦਾਸ ਕਰੀਏ। ਹੇ ਮਾਲਕ ਜੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੇਰੇ ਚਰਨਾਂ ਵਿੱਚ ਅਰਦਾਸ ਹੈ ਮਾਲਕਾ, ਅਸੀਂ ਤੇਰੇ ਬੱਚੇ ਹਾਂ, ਤੇਰੇ ਬੱਚਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਕੀਤੀਆਂ ਨੇ ਸੱਚੇ ਪਾਤਸ਼ਾਹ, ਮਿਹਰਬਾਨ ਜੀ, ਕਿਰਪਾ ਕਰਕੇ ਭੁੱਲਾਂ ਬਖਸ਼ ਦਿਓ ਜੀ। ਮਾਲਕ ਜੀ, ਪੰਜਾਬ ਦਾ ਬਹੁਤ ਉਜਾੜਾ ਹੋ ਰਿਹਾ ਜੀ, ਚਾਰ ਚੁਫੇਰੇ ਬਹੁਤ ਹੜ੍ਹ ਆ ਰਹੇ ਨੇ, ਕਿਰਪਾ ਕਰਕੇ ਆਈ ਹੋਈ ਆਫਤ ਨੂੰ ਦੂਰ ਕਰ ਦਿਓ ਮੇਰੇ ਮਾਲਕ ਜੀ, ਕਿਰਪਾ ਕਰੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀਓ।